ਰੋਪੜ ਸ਼ਹਿਰ ਦੇ ਨਾਲ ਲੱਗਦੇ ਮਲਿਕਪੁਰ ਫਲਾਈਓਵਰ ਤੇ ਉਸ ਵੇਲੇ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਕਲਿੰਕਰ ਲੈ ਕੇ ਜਾ ਰਹੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਡਰਾਈਵਰ ਪ੍ਰੇਮ ਲਾਲ ਨੇ ਦੱਸਿਆ ਹੈ ਕਿ ਉਹ ਕਲਿੰਕਰ ਲੈ ਕੇ ਦਬੁਰਜੀ ਦੀ ਫੈਕਟਰੀ ਦੇ ਵਿੱਚ ਜਾ ਰਿਹਾ ਸੀ ਤੇ ਉੱਥੇ, ਯਾਨੀ ਕਿ ਮਲਿਕਪੁਰ ਦੇ ਫਲਾਈਓਵਰ ਦੇ ਕੋਲ ਜਦੋਂ ਉਹ ਪਹੁੰਚਦਾ ਤਾਂ ਟਰੱਕ ਦੇ ਇੰਜਨ ਨੂੰ ਅਚਾਨਕ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਕੁਝ ਹੀ ਸਕਿੰਟਾਂ ਦੇ ਵਿੱਚ ਟਰੱਕ ਦੇ ਕੈਬਿਨ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ ਤੇ ਇਸ ਦੌਰਾਨ ਮੌਕੇ ਤੇ ਨਿਕਲ ਰਹੇ ਸਿਹਤ ਵਿਭਾਗ ਦੇ ਹੈਲਥ ਇੰਸਪੈਕਟਰ ਜਸਵਿੰਦਰ ਸਿੰਘ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਮੌਕੇ ਤੇ ਪਹੁੰਚ ਕੇ ਕਲਿੰਕਰ, ਜੋ ਕਿ ਟਰੱਕ ਦੇ ਵਿੱਚ ਭਰਿਆ ਹੋਇਆ ਸੀ, ਅੱਗ ਲੱਗਣ ਤੋਂ ਬਚਾਇਆ ਤੇ ਇਸ ਦੌਰਾਨ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਨਾਲ ਦੀ ਨਾਲ ਜਿਹੜੇ ਕਿ ਜਿੱਥੇ ਟ੍ਰੈਫਿਕ ਜਾਮ ਸੀ, ਉਸ ਨੂੰ ਦੁਬਾਰਾ ਤੋਂ ਸ਼ੁਰੂ ਕਰਵਾਇਆ। ਰੋਪੜ ਸ਼ਹਿਰ ਦੇ ਨਾਲ ਲੱਗਦੇ ਮਲਿਕਪੁਰ ਫਲਾਈਓਵਰ ਤੇ ਉਸ ਵੇਲੇ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਕਲਿੰਕਰ ਲੈ ਕੇ ਜਾ ਰਹੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਡਰਾਈਵਰ ਪ੍ਰੇਮ ਲਾਲ ਨੇ ਦੱਸਿਆ ਹੈ ਕਿ ਉਹ ਕਲਿੰਕਰ ਲੈ ਕੇ ਦਬੁਰਜੀ ਦੀ ਫੈਕਟਰੀ ਦੇ ਵਿੱਚ ਜਾ ਰਿਹਾ ਸੀ ਤੇ ਉੱਥੇ, ਯਾਨੀ ਕਿ ਮਲਿਕਪੁਰ ਦੇ ਫਲਾਈਓਵਰ ਦੇ ਕੋਲ ਜਦੋਂ ਉਹ ਪਹੁੰਚਦਾ ਤਾਂ ਟਰੱਕ ਦੇ ਇੰਜਨ ਨੂੰ ਅਚਾਨਕ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਕੁਝ ਹੀ ਸਕਿੰਟਾਂ ਦੇ ਵਿੱਚ ਟਰੱਕ ਦੇ ਕੈਬਿਨ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ ਤੇ ਇਸ ਦੌਰਾਨ ਮੌਕੇ ਤੇ ਨਿਕਲ ਰਹੇ ਸਿਹਤ ਵਿਭਾਗ ਦੇ ਹੈਲਥ ਇੰਸਪੈਕਟਰ ਜਸਵਿੰਦਰ ਸਿੰਘ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਮੌਕੇ ਤੇ ਪਹੁੰਚ ਕੇ ਕਲਿੰਕਰ, ਜੋ ਕਿ ਟਰੱਕ ਦੇ ਵਿੱਚ ਭਰਿਆ ਹੋਇਆ ਸੀ, ਅੱਗ ਲੱਗਣ ਤੋਂ ਬਚਾਇਆ ਤੇ ਇਸ ਦੌਰਾਨ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਨਾਲ ਦੀ ਨਾਲ ਜਿਹੜੇ ਕਿ ਜਿੱਥੇ ਟ੍ਰੈਫਿਕ ਜਾਮ ਸੀ, ਉਸ ਨੂੰ ਦੁਬਾਰਾ ਤੋਂ ਸ਼ੁਰੂ ਕਰਵਾਇਆ। ਰੋਪੜ ਸ਼ਹਿਰ ਦੇ ਨਾਲ ਲੱਗਦੇ ਮਲਿਕਪੁਰ ਫਲਾਈਓਵਰ ਤੇ ਉਸ ਵੇਲੇ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਕਲਿੰਕਰ ਲੈ ਕੇ ਜਾ ਰਹੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਡਰਾਈਵਰ ਪ੍ਰੇਮ ਲਾਲ ਨੇ ਦੱਸਿਆ ਹੈ ਕਿ ਉਹ ਕਲਿੰਕਰ ਲੈ ਕੇ ਦਬੁਰਜੀ ਦੀ ਫੈਕਟਰੀ ਦੇ ਵਿੱਚ ਜਾ ਰਿਹਾ ਸੀ ਤੇ ਉੱਥੇ, ਯਾਨੀ ਕਿ ਮਲਿਕਪੁਰ ਦੇ ਫਲਾਈਓਵਰ ਦੇ ਕੋਲ ਜਦੋਂ ਉਹ ਪਹੁੰਚਦਾ ਤਾਂ ਟਰੱਕ ਦੇ ਇੰਜਨ ਨੂੰ ਅਚਾਨਕ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਕੁਝ ਹੀ ਸਕਿੰਟਾਂ ਦੇ ਵਿੱਚ ਟਰੱਕ ਦੇ ਕੈਬਿਨ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ ਤੇ ਇਸ ਦੌਰਾਨ ਮੌਕੇ ਤੇ ਨਿਕਲ ਰਹੇ ਸਿਹਤ ਵਿਭਾਗ ਦੇ ਹੈਲਥ ਇੰਸਪੈਕਟਰ ਜਸਵਿੰਦਰ ਸਿੰਘ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਮੌਕੇ ਤੇ ਪਹੁੰਚ ਕੇ ਕਲਿੰਕਰ, ਜੋ ਕਿ ਟਰੱਕ ਦੇ ਵਿੱਚ ਭਰਿਆ ਹੋਇਆ ਸੀ, ਅੱਗ ਲੱਗਣ ਤੋਂ ਬਚਾਇਆ ਤੇ ਇਸ ਦੌਰਾਨ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਨਾਲ ਦੀ ਨਾਲ ਜਿਹੜੇ ਕਿ ਜਿੱਥੇ ਟ੍ਰੈਫਿਕ ਜਾਮ ਸੀ, ਉਸ ਨੂੰ ਦੁਬਾਰਾ ਤੋਂ ਸ਼ੁਰੂ ਕਰਵਾਇਆ।